Hello guys, welcome back my channel. Nannu ਕੀ ਨਈ ਸਲੇਟ ਦੇਖੋ ਗਾਇਸ, ਪਾਪਾ ਲੈ ਕੇ ਆਏ ਨੰਨੂ ਦੇ ਹੁਣੇ ਹੁਣੇ ਜਾ ਕੇ। ਨੰਨੂ ਪੜ੍ਹਦੀ ਹੈ ਨਾ ਰੋਜ਼ ਰੋਜ਼ ਬਹਿ ਕੇ ਵਨ ਟੂ ਸਿੱਖਦੀ। ਦੇਖੋ, ਸਿਖਾਓ ਇਹਨੂੰ। ਕੋਈ ਆਇਆ ਬਾਹਰ। ਨੰਨੂ, ਵਨ ਟੂ ਲਿਖੋ ਬੇਟੇ, ਵਨ ਟੂ। ਬਟਨ ਦਬਾ ਕੇ ਸਾਰਾ ਕਲੀਅਰ ਹੋ ਜਾਂਦਾ। ਮੈਨੂੰ ਕਲੀਅਰ ਕਰੋ। ਓ, ਕਲੀਅਰ ਹੋ ਗਿਆ ਸਾਰਾ। ਐਸੇ ਵਨ ਟੂ ਲਿਖੋ, ਵਨ ਟੂ। ਮੈਨੂੰ ਪਤਾ ਕਿਆ ਸੀ ਇੱਧਰ। ਓਕੇ ਓਕੇ, ਇੱਥੇ ਵਨ ਟੂ ਲਿਖਣਾ, ਵਨ ਟੂ ਲਿਖ, ਫਿਰ ਇੱਥੋਂ ਬਟਨ ਦਬਾ ਕੇ ਐਸੇ ਕਲੀਅਰ। ਆ ਦੇਖੋ ਨੰਨੂ ਦੀ ਪੜ੍ਹਾਈ ਦੇਖੋ, ਉਹ ਮਿੰਟਾਂ ਵਿੱਚ ਮਿਟ ਗਿਆ ਹਨਾ। हाँ, मैं लेके आई हूँ। हाँ, मैं लेके आई हूँ। Thank you ਬੋਲੋ। Welcome ਬੇਟਾ। ਚਲੋ ਇਹਨੂੰ ਕਲੀਅਰ ਕਰ ਦੋ, ਇਹਨੂੰ ਕਲੀਅਰ ਕਰ ਦੋ। ਇੱਥੋਂ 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 ਬਟਨ ਦਬਾ ਕੇ। ਉਹ ਕਲੀਅਰ ਹੋ ਗਿਆ। ਲੈ ਤੇ ਨਾਮ ਲਿਖੀਏ, ਨਾਮ ਲਿਖੀਏ ਨੰਨੂ ਦਾ। ਵਨ ਟੂ ਲਿਖਣਾ। ਆ ਦੇ ਨੰਨੂ, ਵਨ। ਜ਼ੋਰ ਦੀ ਬਟਨ ਦਬਾ। ਉਹ <laughs> ਜਾਦੂ, ਜਾਦੂਈ ਸਲੇਟ ਹੈ, ਜਾਦੂਈ ਸਲੇਟ, ਨੰਨੂ ਦੀ ਜਾਦੂਈ ਸਲੇਟ। ਰਾਤੀ ਬਾਰਾਂ ਬਾਰਾਂ ਵਜੇ ਤੱਕ ਸਾਡੀ ਪੜ੍ਹਾਕੂ ਪੜ੍ਹਦੀ ਏ, ਬੁੱਕਸ ਲੈ ਕੇ ਬੈਠ ਜਾਏਗੀ, ਮੰਮਾ ਏ ਫੋਰ ਐਪਲ ਸਿਖਾਓ। ਐਸੇ ਨਹੀਂ ਬੇਟੇ, ਐਸੇ। ਹਾਂਜੀ ਸੰਜੀਵ ਜੀ।
ਹਾਂਜੀ।
ਸੋਰੀ ਸੋਰੀ, ਨਾਮ ਲਿਆ ਤੁਹਾਡਾ।
ਐਪਲ ਲਿਆਓ ਯਾਰ ਕੱਟ ਕੇ ਐਪਲ।
ਹਾਂਜੀ, ਦੇਖ ਖੇਲ ਆਏ ਕ੍ਰਿਕਟ?
ਹੋਰ ਥੱਕ ਗਏ ਅੱਜ, ਪਰ ਮੈਚ
ਸਵੇਰ ਦੇ ਉੱਠ ਕੇ ਗਏ ਛੇ ਵਜੇ ਦੇ, ਹੁਣ ਆਏ ਨੇ।
ਮੈਚ ਜਿੱਤ ਗਏ ਅਸੀਂ ਅੱਜ।
ਦੁਪਹਿਰ ਦੇ ਦੋ ਵਜੇ ਆਏ ਨੇ, ਦੇਖੋ ਗਾਇਸ।
ਮੈਚ ਜਿੱਤ ਗਏ ਅਸੀਂ ਅੱਜ।
ਅੱਛਾ।
ਸੌ ਰਨ ਮਾਰਿਆ ਸੀ, ਸੌ। ਦੂਸਰੀ ਟੀਮ ਨੂੰ ਤੀਹ ਤੇ ਆਲ ਆਊਟ ਕਰਤਾ ਸੀ, ਤੀਹ ਤੇ, ਓਨਲੀ ਤੀਹ ਰਨ।
ਅੱਛਾ।
ਬਹੁਤ ਮਜ਼ਾ ਆਇਆ।
ਇੱਕ ਬਰਥਡੇ ਸੀ ਮੁੰਡੇ ਦਾ, ਉਹਨੇ ਪਾਰਟੀ ਕੀਤੀ।
ਹਾਂ।
ਸਮੋਸੇ ਵਗੈਰਾ ਮੰਗਾਏ।
ਅੱਛਾ।
ਕੋਲਡ ਡਰਿੰਕ, ਸਮੋਸੇ, ਪਾਰਟੀ ਕੀਤੀ ਉਹਨੇ।
ਹਾਂ।
ਤੇ ਵਧੀਆ ਇੰਜੋਏ ਹੋ ਗਿਆ ਸੰਡੇ ਦਾ। ਤੇ ਹੁਣ ਮੈਂ ਨਹਾ ਧੋ ਲਿਆ, ਹੁਣ ਤੁਸੀਂ ਐਪਲ ਖਵਾ ਦਿਓ ਕੱਟ ਕੇ।
ਓਕੇ ਜੀ, ਖਿਲਾ ਦਿੰਦੇ ਹਾਂ।
ਖਿਲਾਓ ਫਿਰ, ਜਾਓ ਲੈ।
ਆ ਦੇਖੋ ਗਾਇਜ਼, ਬਿੱਲੀਆਂ ਨੇ ਸਾਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਹੈ। ਜਰਾ ਕੁ ਗੇਟ ਅਸੀਂ ਖੁੱਲ੍ਹਾ ਨਹੀਂ ਛੱਡ ਸਕਦੇ ਕਿ ਉਹ ਦੇਖੋ ਕਿਚਨ ਵਿੱਚ ਵੜ ਗਈ ਅੰਦਰ। ਆਹ ਗੇਟ ਬੰਦ ਰੱਖੀਦਾ। ਆਹ ਦੇਖੋ ਦੇਖੋ ਦੇਖੋ, ਕਿਚਨ ਵਿੱਚੋਂ ਨਿਕਲੀ ਹੈ। ਬਸ ਥੋੜ੍ਹਾ ਜਿਹਾ ਗੇਟ ਖੋਲ੍ਹਣ ਦੀ ਦੇਰ ਹੈ, ਨਾਲ ਹੀ ਅੰਦਰ ਐਂਟਰ ਹੋ ਜਾਂਦੀਆਂ ਨੇ। ਪਤਾ ਨਹੀਂ ਇਹਨਾਂ ਨੂੰ ਸਾਡਾ ਘਰ ਹੀ ਮਿਲਦਾ ਬਿੱਲੀਆਂ ਨੂੰ। ਹਾਂਜੀ ਨੰਨੂ, ਬਾਹਰ ਕਿਉਂ ਜਾ ਰਿਹਾ? ਉਹ ਦੇਖੋ ਪਾਣੀ ਪੂਰੀ ਵਾਲਾ ਆਇਆ, ਬਸ ਉਹ ਭੱਜ ਗਈ। ਪਾਣੀ ਪੂਰੀ ਖਾ ਕੇ ਮੈਂ ਆਈ। ਦੇਖੋ ਜਿਵੇਂ ਬੜੀ ਖਾ ਲੈਣੀ। ਉਹ ਪਾਪੜੀ ਲੈਣ ਚਲੀ ਗਈ ਭਾਈ ਤੇ। ਦੇਖੋ ਉਹ ਖੜੀ, ਦੇਖੋ ਪਾਪੜੀ ਲੈ ਕੇ ਇਹਨੇ ਭੱਜੇ ਆਣਾ। ਦੇਖੋ ਆ ਗਈ ਨਾ, ਆ ਗਈ, ਆ ਗਈ। ਬਸ ਆਵਾਜ਼ ਸੁਣਦੇ ਹੀ ਨਾ ਭਾਈ ਦੀ ਬਾਹਰ ਆਉਣ ਦੀ ਮਿੰਟ ਵਿੱਚ ਹੀ। <laughs> ਲੈ ਆਇਆ ਪਾਪੜੀ, ਲੈ ਆਇਆ। ਖਾਲੀ ਪਾਪੜੀ ਖਾਣੀ ਹੈ? ਕਿਉਂ? ਓਕੇ। ਕੀ ਹੋਇਆ, ਕੀ ਹੋਇਆ, ਕੀ ਹੋਇਆ? ਕੈਟੀ ਆਈ ਸੀ। ਉਹਦੇ ਉਹਦੇ ਇਹ ਨਾ ਚੱਕੀ ਹੁਣ ਨਾ ਬਾਬੂ, ਗੰਦੀ ਹੋ ਗਈ ये तो, ਗੰਦੀ ਹੋ ਗਈ। <laughs> ਆਈ ਨਾ।
ਨੋ, ਸਾਈਡ ਤੇ ਹੋ ਜਾ, ਪਾਣੀ ਪੂਰੀ ਵਾਲਾ ਆ ਗਿਆ ਤੇਰੀ। ਰਾਜੂ ਦੇ ਸਪੈਸ਼ਲ ਗੋਲ ਗੱਪੇ। ਗਾਇਜ਼, ਇਹਦੇ ਗੋਲ ਗੱਪੇ ਟੇਸਟੀ ਹੁੰਦੇ ਆ ਬਹੁਤ, ਪਰ ਰੋਜ਼-ਰੋਜ਼ ਨਹੀਂ ਖਾਂਦੇ ਅਸੀਂ। ਬਸ ਹੁਣ ਮੈਂ ਸਬਜ਼ੀ ਬਣਾਣੀ ਹੈ ਬਾਬੂ ਰਾਤ ਦੀ। ਬਸ ਗਾਇਜ਼, ਹੁਣ ਰਾਤ ਦੀ ਸਬਜ਼ੀ ਦੀ ਤਿਆਰੀ ਕਰੀਏ। ਲਸਣ ਵਗੈਰਾ, ਅਦਰਕ ਲਸਣ ਛਿੱਲੀਏ ਐਂਡ ਕਰੀਏ ਰਾਤ ਦਾ ਕੰਮ ਸ਼ੁਰੂ। ਨੰਨੂ, ਇੱਧਰ ਆਇਆ ਬਾਬੂ, ਬਾਹਰ ਨਹੀਂ ਜਾਣਾ ਗਲੀ 'ਚ। ਇਹਦੇ ਵਿੱਚ ਗਾਇਜ਼ ਇਹਦਾ ਵੈਸੇ ਸੁੱਖ ਬਹੁਤ ਹੈ। ਸਬਜ਼ੀ ਵਗੈਰਾ ਧਰਨੀ ਹੋਵੇ, ਮਸਾਲਾ ਮਿੰਟ ਵਿੱਚ ਬਣ ਜਾਂਦਾ ਇਹਦੇ ਵਿੱਚ। ਮਿੰਟ ਲੱਗਦਾ ਮਸਾਲੇ ਦਾ। ਗਾਇਜ਼, ਦੇਖੋ ਮਸਾਲਾ ਬਣ ਰਿਹਾ ਲਾਲ ਸੂਹਾ। ਦੇਖੋ ਗਾਇਜ਼, ਮੈਂ ਤੁਹਾਨੂੰ ਦੱਸਣਾ ਤਾਂ ਭੁੱਲ ਗਈ ਸੱਚ, ਮੈਂ ਬਣਾ ਰਹੀ ਹਾਂ ਮਟਰ ਪਨੀਰ। ਮਟਰ ਪਨੀਰ ਮਟਰ ਪਨੀਰ ਦਾ ਮਸਾਲਾ ਬਣ ਰਿਹਾ। ਚੰਗੀ ਤਰ੍ਹਾਂ ਭੁੰਨਿਆ ਗਿਆ ਮਸਾਲਾ, ਬਸ ਦੋ ਕੁ ਮਿੰਟ ਹੋਰ ਭੁੰਨੀ ਲਵੋ। ਹੋਰ ਰੋਬਿਨ ਆ ਗਿਆ?
ਆ ਗਿਆ, ਮੈਂ ਤਾਂ ਹੁਣੇ ਹੀ ਆਇਆ।
ਅੱਛਾ।
ਆਇਆ ਮੈਂ।
ਤੇ ਹੁਣ ਐਗਜ਼ਾਮ ਕਦੋਂ ਤੋਂ ਸਟਾਰਟ ਨੇ?
ਵੈਨਸਡੇ ਤੋਂ।
ਅੱਛਾ, ਪੂਰੀ ਫੁੱਲ ਤਿਆਰੀ ਕਰ ਲਿਓ, ਪਲੱਸ ਟੂ ਦੀ ਪੜ੍ਹਾਈ ਹੈ।
ਬਸ ਹੋ ਰਹੀ ਹੈ ਤਿਆਰੀ।
ਹਾਂ, ਪੂਰਾ ਹੈ ਵਧੀਆ।
ਮੈਂ ਬਾਹਰ ਚੱਲਿਆ ਹੁਣ।
ਠੀਕ ਹੈ, ਨੰਨੇ ਦਾ ਧਿਆਨ ਰੱਖਿਓ, ਬਾਹਰ ਹੈ ਗਲੀ 'ਚ। ਅੱਜ ਕੱਲ ਕੁੱਤੇ ਵੀ ਬਹੁਤ ਨੇ ਬਾਹਰ ਗਲੀ ਵਿੱਚ ਹਨ।
ਗਾਇਸ, ਤੁਹਾਡੇ ਨਾਲ ਸਾਰਾ ਦਿਨ ਰੋਜ਼ ਡੇਲੀ ਲਾਈਫ ਆਪਣੀ ਦੱਸੀ ਦੀ ਹੈ, ਡੇਲੀ ਰੂਟੀਨ ਦੱਸੀ ਦੀ ਹੈ, ਤੁਹਾਡੇ ਤੋਂ ਕਾਹਦਾ ਲੁਕੋ, ਸਾਰਾ ਕੁਝ ਤੁਹਾਨੂੰ ਦਿਖਾਈਦਾ। ਗਾਇਜ਼, ਲਾਈਕ ਕਮੈਂਟ ਦੱਬ ਕੇ ਕਰ ਦਿਆ ਕਰੋ ਗਾਇਜ਼। ਲਓ ਜੀ, ਇੱਥੇ ਚੱਲ ਰਿਹਾ ਕ੍ਰਿਕਟ ਮੈਚ ਬੱਚਿਆਂ ਦਾ।
ਯਾਰ, ਆਹ ਗਲਤ ਗੱਲ ਹੈ, ਮੈਂ ਨਹੀਂ ਮੰਨਦਾ। ਹੁਣ ਲੈ ਕੇ ਆਇਆ ਮੈਂ ਬੋਲ ਕਰ ਜਾ। ਆ ਬੜੀ ਮੰਮਾ।
ਹੈਲੋ ਰੋਹਨ। ਗਾਇਜ਼, ਰੇਤ ਵਾਲੀ ਛੱਲੀ ਖਾ ਲਓ। ਕਿਸ ਕਿਸ ਨੂੰ ਪਸੰਦ ਹੈ, ਕਮੈਂਟ ਵਿੱਚ ਦੱਸਣਾ ਜ਼ਰੂਰ। ਇਹ ਮੇਰੀ ਗੁੜੀਆ ਨੂੰ ਪਸੰਦ ਹੈ। ਖਾ ਲਓ ਗਾਇਜ਼। ਗਾਇਜ਼, ਹੁਣ ਮੈਂ ਕਰਦੀ ਹਾਂ ਇਸ ਵਲੋਗ the and. Video ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਤੇ ਨਵੇਂ ਵਲੋਗ ਵਿੱਚ। Bye bye guys.